ਲੋਕ ਸਭਾ ਚੋਣਾਂ 2024 ਦੇ ਲਈ VOTING ਹੈ ਪੰਜਾਬ ਦੇ ਵਿੱਚ 1 ਜੂਨ ਨੂੰ ਹੋਣ ਜਾ ਰਹੀ ਹੈ। ਨਤੀਜੇ 4 ਜੂਨ ਨੂੰ ਐਲਾਨੇ ਜਾਣਗੇ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੱਲੋਂ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣਗੀਆਂ ਤੇ ਉਸ ਦਿਨ ਜੋ ਛੁੱਟੀ ਦਾ ਐਲਾਨ ਹੈ ਜੋ ਕੀਤਾ ਗਿਆ ਹੈ। ਦੱਸ ਦਈਏ ਕਿ 1 ਤਰੀਕ ਨੂੰ ਪੰਜਾਬ ਦੇ ਸਾਰੇ ਹੀ ਜੋ ਸਰਕਾਰੀ, ਗੈਰ ਸਰਕਾਰੀ, ਅਰਧ ਸਰਕਾਰੀ ਸਾਰੇ ਅਦਾਰਿਆਂ ਦੇ ਵਿੱਚ ਛੁੱਟੀ ਰਹੇਗੀ। ਸੋ VOTING ਹੈ, VOTING ਨੂੰ ਵੱਧ ਤੋਂ ਵੱਧ ਪਵਾਉਣ ਦੇ ਲਈ, ਵੱਧ ਵੋਟ ਪਰਸੈਂਟੇਜ ਦੇ ਲਈ ਸੋ ਇਹ ਛੁੱਟੀ ਦਾ ਐਲਾਨ ਹੈ ਜੋ ਕੀਤਾ ਗਿਆ ਹੈ। ਸੋ ਇਹ ਛੁੱਟੀ ਹੈ ਜੋ ਪੇਡ ਲੀਵ ਰਹੇਗੀ। ਸੋ ਇਸ ਦਿਨ VOTING ਹੈ, ਇਸ ਕਰਕੇ ਤੁਸੀਂ ਵੀ ਵੋਟ ਦੇ ਅਧਿਕਾਰ ਦੀ ਵਰਤੋਂ ਕਰੋ ਔਰ ਵੱਧ ਤੋਂ ਵੱਧ VOTING ਕਰੋ। ਇਸ ਦੇ ਨਾਲ ਨਾਲ ਅਪਡੇਟ ਦੇਣੀ ਚਾਹਾਂਗੇ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਕਿ 1 ਜੂਨ ਤੋਂ ਲੈ ਕੇ 4 ਜੂਨ ਤੱਕ, 1 ਜੂਨ ਰਾਤ ਤੋਂ ਲੈ ਕੇ 4 ਜੂਨ ਰਾਤ ਤੱਕ ਜੋ ਠੇਕੇ ਨੇ, ਠੇਕੇ ਬੰਦ ਰਹਿਣਗੇ, ਸ਼ਰਾਬ ਦੀ ਵਿਕਰੀ ਹੈ ਉਸ ਤੇ ਪਾਬੰਦੀ ਰਹੇਗੀ ਔਰ ਜਿੰਨੇ ਵੀ ਰੈਸਟੋਰੈਂਟਸ ਨੇ, ਅਹਾਤੇ ਨੇ ਜਾਂ ਇਸ ਤੋਂ ਇਲਾਵਾ ਜਿੰਨੇ ਵੀ ਜੋ ਮਾਨਿਅਤਾ ਪ੍ਰਾਪਤ ਅਹਾਤੇ ਨੇ ਜਾਂ ਫਿਰ ਜੋ ਬਾਕੀ ਰੈਸਟੋਰੈਂਟਸ ਨੇ, ਬਾਰਸ ਨੇ, ਉਹਨਾਂ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਜੋ ਲਿਕਰ ਹੈ ਸਰਵ ਨਹੀਂ ਕੀਤੀ ਜਾਵੇਗੀ, ਸ਼ਰਾਬ ਦੀ ਜੋ ਵਰਤੋਂ ਹੈ ਨਹੀਂ ਕੀਤੀ ਜਾਵੇਗੀ। ਸੋ ਨਿਯਮ ਨੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਇਸ ਦੇ ਨਾਲ ਨਾਲ ਇਲੈਕਸ਼ਨ ਕਮਿਸ਼ਨ ਨੇ ਇੱਕ ਟੀਚਾ ਜੋ ਤੈਅ ਕੀਤਾ ਹੋਇਆ ਪੰਜਾਬ 'ਚ VOTING ਦਾ, ਸੋ 70% ਹੈ, 70% VOTING ਦਾ ਟੀਚਾ ਵਾ ਤੈਅ ਕੀਤਾ ਹੋਇਆ। ਸੋ ਅਸੀਂ ਵੀ ਇਹੀ ਅਪੀਲ ਕਰਾਂਗੇ ਕਿ VOTING ਹੈ ਜੋ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਮਤਦਾਨ ਦਾ ਅਧਿਕਾਰ ਤੁਹਾਡਾ ਜੋ ਅਧਿਕਾਰ ਹੈ ਉਸ ਦੀ ਵਰਤੋਂ ਤੁਸੀਂ ਜ਼ਰੂਰ ਕਰੋ ਤਾਂ ਕਿ ਇੱਕ ਸਹੀ ਨੇਤਾ ਚੁਣ ਸਕੋ ਜੋ ਤੁਹਾਡੀ ਆਵਾਜ਼ ਬਣੇਗਾ। ਸੋ ਜੋ ਇਲੈਕਸ਼ਨਸ ਨੇ ਬੇਹੱਦ ਨੇੜੇ ਹੈਗੇ ਨੇ, ਕੁਛ ਹੀ ਦਿਨ ਰਹਿ ਗਏ ਨੇ। ਜੋ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਹੈ ਜੋ ਇਸ ਵਕਤ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਵੋਟ ਪਰਸੈਂਟੇਜ ਨੂੰ ਵਧਾਉਣ ਦੇ ਲਈ ਖਾਸ ਉਪਰਾਲੇ ਨੇ ਲਗਾਤਾਰ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਜੇ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਪਿਛਲੇ ਹੀ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜੋ ਪੁਲਾਂ ਦੇ ਪਿੱਲਰਸ ਹੁੰਦੇ ਨੇ ਉਹਨਾਂ ਦੇ ਉੱਤੇ ਪੇਂਟਿੰਗ ਕੀਤੀ ਗਈ ਹੈ। ਪੇਂਟਿੰਗ ਦੇ ਵਿੱਚ ਬਾਲੀਵੁੱਡ ਡਾਇਲੌਗਸ ਨੂੰ VOTING ਦੇ ਨਾਲ ਰਿਲੇਟ ਕਰਕੇ ਜੋੜ ਕੇ ਲਿਖਿਆ ਗਿਆ ਵਾ ਤਾਂ ਕਿ ਲੋਕ ਹੈ ਜੋ ਆਕਰਸ਼ਿਤ ਹੋਣ। ਸੋ ਬਿਲਕੁਲ ਹੋਇਆ ਵੀ ਇੱਦਾਂ, ਲੋਕਾਂ ਨੇ ਉਸ ਚੀਜ਼ ਨੂੰ ਸੋਸ਼ਲ ਮੀਡੀਆ ਦੇ ਉੱਤੇ ਬੇਹੱਦ ਜ਼ਿਆਦਾ ਸ਼ੇਅਰ ਕੀਤਾ, ਜਿਸ ਦੇ ਨਾਲ ਅਵੇਅਰਨੈਸ ਹੈ ਜੋ VOTING ਦੇ ਲਈ, ਉਹ ਜਾਗਰੂਕਤਾ ਹੈ VOTING ਦੇ ਲਈ ਉਹ ਸਾਹਮਣੇ ਦੇਖਣ ਨੂੰ ਮਿਲੀ। ਸੋ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਖਾਸ ਉਪਰਾਲੇ ਕੀਤੇ ਜਾ ਰਹੇ ਨੇ ਔਰ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਅਪੀਲ ਹੈ ਜੋ ਵੋਟ ਦੇ ਲਈ ਕੀਤੀ ਜਾ ਰਹੀ ਹੈ। ਸੋ ਤੁਸੀਂ ਵੀ ਵੋਟ ਜ਼ਰੂਰ ਕਰੋ। ਜੋ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਟੀਚਾ ਵਾ ਪੰਜਾਬ ਦੇ ਵਿੱਚ ਤੈਅ ਕੀਤਾ ਗਿਆ ਵਾ 70% VOTING ਦਾ, ਸੋ VOTING ਹੈ ਜੋ ਇਸ ਤੋਂ ਵੱਧ ਹੀ ਹੋਣੀ ਚਾਹੀਦੀ ਹੈ। ਸੋ ਜੋ ਚੋਣਾਂ ਨੇ, ਚੋਣਾਂ ਦੱਸਦੀ ਕਿ ਪੰਜਾਬ ਦੇ ਵਿੱਚ 1 ਜੂਨ ਨੂੰ ਪੈਣਗੀਆਂ, ਨਤੀਜੇ ਨੇ 4 ਜੂਨ ਨੂੰ ਐਲਾਨੇ ਜਾਣਗੇ ਔਰ ਸ਼ਰਾਬ ਦੇ ਠੇਕੇ ਇਸ ਸਮੇਂ ਦੌਰਾਨ ਬੰਦ ਰਹਿਣਗੇ। ਸ਼ਰਾਬ ਦੀ ਵਿਕਰੀ ਤੇ ਜੋ ਪਾਬੰਦੀ ਹੈ ਪੂਰਨ ਤੌਰ ਤੇ ਰਹੇਗੀ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਲੋਕ ਸਭਾ ਚੋਣਾਂ 2024 ਦੇ ਲਈ VOTING ਹੈ ਪੰਜਾਬ ਦੇ ਵਿੱਚ 1 ਜੂਨ ਨੂੰ ਹੋਣ ਜਾ ਰਹੀ ਹੈ। ਨਤੀਜੇ ਨੇ, ਨਤੀਜੇ 4 ਜੂਨ ਨੂੰ ਐਲਾਨੇ ਜਾਣਗੇ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੱਲੋਂ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣਗੀਆਂ ਤੇ ਉਸ ਦਿਨ ਜੋ ਛੁੱਟੀ ਦਾ ਐਲਾਨ ਹੈ ਜੋ ਕੀਤਾ ਗਿਆ ਹੈ। ਦੱਸ ਦਈਏ ਕਿ 1 ਤਰੀਕ ਨੂੰ ਪੰਜਾਬ ਦੇ ਸਾਰੇ ਹੀ ਜੋ ਸਰਕਾਰੀ, ਗੈਰ ਸਰਕਾਰੀ, ਅਰਧ ਸਰਕਾਰੀ ਸਾਰੇ ਅਦਾਰਿਆਂ ਦੇ ਵਿੱਚ ਛੁੱਟੀ ਰਹੇਗੀ। ਸੋ VOTING ਹੈ, VOTING ਨੂੰ ਵੱਧ ਤੋਂ ਵੱਧ ਪਵਾਉਣ ਦੇ ਲਈ, ਵੱਧ ਵੋਟ ਪਰਸੈਂਟੇਜ ਦੇ ਲਈ ਸੋ ਇਹ ਛੁੱਟੀ ਦਾ ਐਲਾਨ ਹੈ ਜੋ ਕੀਤਾ ਗਿਆ ਹੈ। ਸੋ ਇਹ ਛੁੱਟੀ ਹੈ ਜੋ ਪੇਡ ਲੀਵ ਰਹੇਗੀ। ਸੋ ਇਸ ਦਿਨ VOTING ਹੈ, ਇਸ ਕਰਕੇ ਤੁਸੀਂ ਵੀ ਵੋਟ ਦੇ ਅਧਿਕਾਰ ਦੀ ਵਰਤੋਂ ਕਰੋ ਔਰ ਵੱਧ ਤੋਂ ਵੱਧ VOTING ਕਰੋ। ਇਸ ਦੇ ਨਾਲ ਨਾਲ ਅਪਡੇਟ ਦੇਣੀ ਚਾਹਾਂਗੇ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਕਿ 1 ਜੂਨ ਤੋਂ ਲੈ ਕੇ 4 ਜੂਨ ਤੱਕ, 1 ਜੂਨ ਰਾਤ ਤੋਂ ਲੈ ਕੇ 4 ਜੂਨ ਰਾਤ ਤੱਕ ਜੋ ਠੇਕੇ ਨੇ, ਠੇਕੇ ਬੰਦ ਰਹਿਣਗੇ, ਸ਼ਰਾਬ ਦੀ ਵਿਕਰੀ ਹੈ ਉਸ ਤੇ ਪਾਬੰਦੀ ਰਹੇਗੀ ਔਰ ਜਿੰਨੇ ਵੀ ਰੈਸਟੋਰੈਂਟਸ ਨੇ, ਅਹਾਤੇ ਨੇ ਜਾਂ ਇਸ ਤੋਂ ਇਲਾਵਾ ਜਿੰਨੇ ਵੀ ਜੋ ਮਾਨਿਅਤਾ ਪ੍ਰਾਪਤ ਅਹਾਤੇ ਨੇ ਜਾਂ ਫਿਰ ਜੋ ਬਾਕੀ ਰੈਸਟੋਰੈਂਟਸ ਨੇ, ਬਾਰਸ ਨੇ, ਉਹਨਾਂ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਜੋ ਲਿਕਰ ਹੈ ਸਰਵ ਨਹੀਂ ਕੀਤੀ ਜਾਵੇਗੀ, ਸ਼ਰਾਬ ਦੀ ਜੋ ਵਰਤੋਂ ਹੈ ਨਹੀਂ ਕੀਤੀ ਜਾਵੇਗੀ। ਸੋ ਨਿਯਮ ਨੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਇਸ ਦੇ ਨਾਲ ਨਾਲ ਇਲੈਕਸ਼ਨ ਕਮਿਸ਼ਨ ਨੇ ਇੱਕ ਟੀਚਾ ਜੋ ਤੈਅ ਕੀਤਾ ਹੋਇਆ ਪੰਜਾਬ 'ਚ VOTING ਦਾ, ਸੋ 70% ਹੈ, 70% VOTING ਦਾ ਟੀਚਾ ਵਾ ਤੈਅ ਕੀਤਾ ਹੋਇਆ। ਸੋ ਅਸੀਂ ਵੀ ਇਹੀ ਅਪੀਲ ਕਰਾਂਗੇ ਕਿ VOTING ਹੈ ਜੋ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਮਤਦਾਨ ਦਾ ਅਧਿਕਾਰ ਤੁਹਾਡਾ ਜੋ ਅਧਿਕਾਰ ਹੈ ਉਸ ਦੀ ਵਰਤੋਂ ਤੁਸੀਂ ਜ਼ਰੂਰ ਕਰੋ ਤਾਂ ਕਿ ਇੱਕ ਸਹੀ ਨੇਤਾ ਚੁਣ ਸਕੋ ਜੋ ਤੁਹਾਡੀ ਆਵਾਜ਼ ਬਣੇਗਾ। ਸੋ ਜੋ ਇਲੈਕਸ਼ਨਸ ਨੇ ਬੇਹੱਦ ਨੇੜੇ ਹੈਗੇ ਨੇ, ਕੁਛ ਹੀ ਦਿਨ ਰਹਿ ਗਏ ਨੇ। ਜੋ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਹੈ ਜੋ ਇਸ ਵਕਤ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਵੋਟ ਪਰਸੈਂਟੇਜ ਨੂੰ ਵਧਾਉਣ ਦੇ ਲਈ ਖਾਸ ਉਪਰਾਲੇ ਨੇ ਲਗਾਤਾਰ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਜੇ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਪਿਛਲੇ ਹੀ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜੋ ਪੁਲਾਂ ਦੇ ਪਿੱਲਰਸ ਹੁੰਦੇ ਨੇ ਉਹਨਾਂ ਦੇ ਉੱਤੇ ਪੇਂਟਿੰਗ ਕੀਤੀ ਗਈ ਹੈ। ਪੇਂਟਿੰਗ ਦੇ ਵਿੱਚ ਬਾਲੀਵੁੱਡ ਡਾਇਲੌਗਸ ਨੂੰ VOTING ਦੇ ਨਾਲ ਰਿਲੇਟ ਕਰਕੇ ਜੋੜ ਕੇ ਲਿਖਿਆ ਗਿਆ ਵਾ ਤਾਂ ਕਿ ਲੋਕ ਹੈ ਜੋ ਆਕਰਸ਼ਿਤ ਹੋਣ। ਸੋ ਬਿਲਕੁਲ ਹੋਇਆ ਵੀ ਇੱਦਾਂ, ਲੋਕਾਂ ਨੇ ਉਸ ਚੀਜ਼ ਨੂੰ ਸੋਸ਼ਲ ਮੀਡੀਆ ਦੇ ਉੱਤੇ ਬੇਹੱਦ ਜ਼ਿਆਦਾ ਸ਼ੇਅਰ ਕੀਤਾ, ਜਿਸ ਦੇ ਨਾਲ ਅਵੇਅਰਨੈਸ ਹੈ ਜੋ VOTING ਦੇ ਲਈ, ਉਹ ਜਾਗਰੂਕਤਾ ਹੈ VOTING ਦੇ ਲਈ ਉਹ ਸਾਹਮਣੇ ਦੇਖਣ ਨੂੰ ਮਿਲੀ। ਸੋ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਖਾਸ ਉਪਰਾਲੇ ਕੀਤੇ ਜਾ ਰਹੇ ਨੇ ਔਰ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਅਪੀਲ ਹੈ ਜੋ ਵੋਟ ਦੇ ਲਈ ਕੀਤੀ ਜਾ ਰਹੀ ਹੈ। ਸੋ ਤੁਸੀਂ ਵੀ ਵੋਟ ਜ਼ਰੂਰ ਕਰੋ। ਜੋ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਟੀਚਾ ਹੈ ਪੰਜਾਬ ਦੇ ਵਿੱਚ ਤੈਅ ਕੀਤਾ ਗਿਆ ਹੈ 70% VOTING ਦਾ, ਸੋ VOTING ਹੈ ਜੋ ਇਸ ਤੋਂ ਵੱਧ ਹੀ ਹੋਣੀ ਚਾਹੀਦੀ ਹੈ। ਸੋ ਜੋ ਚੋਣਾਂ ਨੇ, ਚੋਣਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ 1 ਜੂਨ ਨੂੰ ਪੈਣਗੀਆਂ, ਨਤੀਜੇ ਨੇ 4 ਜੂਨ ਨੂੰ ਐਲਾਨੇ ਜਾਣਗੇ ਔਰ ਸ਼ਰਾਬ ਦੇ ਠੇਕੇ ਇਸ ਸਮੇਂ ਦੌਰਾਨ ਬੰਦ ਰਹਿਣਗੇ। ਸ਼ਰਾਬ ਦੀ ਵਿਕਰੀ ਤੇ ਜੋ ਪਾਬੰਦੀ ਹੈ ਪੂਰਨ ਤੌਰ ਤੇ ਰਹੇਗੀ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।